ਇਹ ਕਿਸ ਤਰੀਕੇ ਦਾ ਨਿਰੀਖਣ ਦੇਖਣ ਨੂੰ ਮਿਲਿਆ, ਕੀ ਸਾਹਮਣੇ ਆ ਰਿਹਾ ਜੀ?
ਦੇਖੋ, ਇਹਦੇ ਵਿੱਚ ਮੈਂ ਹੁਣੇ ਜਿਹੜਾ ਹੈਗਾ ਉਹ ਚਾਰ ਦਿਨ ਲਗਾਤਾਰ ਜਿਹੜਾ ਹੈਗਾ ਅ, ਜਿਹੜਾ ਅ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜੀ, ਸੁਲਤਾਨਪੁਰ ਲੋਧੀ ਔਰ ਉਸ ਤੋਂ ਬਾਅਦ ਤਰਨਤਾਰਨ ਸਾਹਿਬ, ਉਸ ਤੋਂ ਬਾਅਦ ਅ, ਫਿਰੋਜ਼ਪੁਰ, ਫਿਰ ਫਾਜ਼ਿਲਕਾ ਔਰ ਬਿਲਕੁਲ ਜਿਹੜਾ ਬਾਰਡਰ ਤੱਕ ਹੀਰਲੇ ਪਿੰਡ ਤੱਕ ਮੈਂ ਜਾ ਕੇ ਆਇਆ। ਹਜ਼ਾਰਾਂ ਏਕੜ ਲੋਕਾਂ ਦੀ ਫਸਲ ਡੁੱਬੀ ਹੋਈ ਆ ਔਰ ਮੇਰੇ ਆਉਣ ਤੋਂ ਬਾਅਦ ਮੈਂ ਐਤਵਾਰ ਵਾਪਸ ਆਇਆ ਸੀ, ਉਸ ਤੋਂ ਬਾਅਦ ਹੋਰ ਬਾਰਿਸ਼ ਹੋਈ ਆ ਔਰ ਪੌਂਗ ਡੈਮ ਤੋਂ ਉੱਪਰ ਜਿੰਨੇ ਵੀ ਹਾਇਰ ਰੀਚਸ ਤੋਂ ਬਾਰਿਸ਼ ਵੀ ਹੋਈ ਆ, ਉਹਦਾ ਵੀ ਪਾਣੀ ਵੀ ਆਇਆ, ਬਹੁਤ ਜ਼ਿਆਦਾ ਕੁਆਂਟਮ ਹੈ। ਸਿਚੁਏਸ਼ਨ ਬਹੁਤ ਜ਼ਿ- ਜ਼ਿਆਦਾ ਜਿਹੜੀ ਮਤਲਬ ਹੈਗੀ ਆ ਉਹਨਾਂ ਚਾਰੋਂ ਜ਼ਿਲ੍ਹਿਆਂ ਦੇ ਵਿੱਚ, ਨਾਲ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਵੀ ਰਾਵੀ ਦੇ ਬੰਨ੍ਹ ਟੁੱਟੇ ਆ, ਧੁੱਸੀ ਬੰਨ੍ਹ ਟੁੱਟਿਆ ਹੈਗਾ ਤੇ ਉਹਦੇ ਨਾਲ ਵੀ ਜਿਹੜਾ ਹੈਗਾ ਆਪਣੇ ਇਧਰੋਂ ਸਤ ਜਿਹੜਾ ਆਪਣਾ ਭਾਖੜੇ ਤੋਂ ਵੀ ਆਇਆ, ਉਹਦੇ ਨਾਲ ਰੋਪੜ ਤੇ ਜਿਹੜੇ ਨੀਚੇ ਜਿੰਨੇ ਵੀ ਆ ਗਿਆ ਆਪਣੇ ਐਸਬੀਐਸ ਨਗਰ ਔਰ ਉਹਦੇ ਨਾਲ ਲੱਗਦੇ ਜਿੰਨੇ ਅੱਗੇ ਜਾ ਕੇ ਨਕੋਦਰ ਵਾਲਾ ਏਰੀਆ ਸਾਰਾ ਜਲੰਧਰ ਦੇ ਵਿੱਚ, ਉਹਨਾਂ ਦੇ ਵਿੱਚ ਵੀ ਪਾਣੀ ਬਹੁਤ ਆਇਆ। ਅ, ਲੇਕਿਨ ਆਪਣੇ ਪਟਿਆਲੇ ਦੇ ਵਿੱਚ ਅਜੇ ਵਾਹਿਗੁਰੂ ਦੀ ਕਿਰਪਾ ਹੈਗੀ ਹੈ ਕਿ ਆਪਾਂ ਅਜੇ ਤੱਕ ਬਚੇ ਹੋਏ ਹਾਂ, ਪਾਣੀ ਬਹੁਤ ਥੋੜ੍ਹਾ। ਤੇ ਉੱਥੋਂ ਜਿਹੜਾ ਸਾਰਾ ਸਬਕ ਸਿੱਖ ਕੇ ਅਸੀਂ ਉਹਨਾਂ ਦੀ ਮੈਂ ਉਹਨਾਂ ਨੂੰ ਰਾਹਤ ਸਮੱਗਰੀ, ਮੈਡੀਕਲ ਏਡ ਸਾਰਾ ਕੁਝ ਕਰਕੇ ਆਇਆ ਤੇ ਇੱਥੇ ਉਹ ਨੌਬਤ ਨਾ ਆਵੇ, ਕਿਉਂਕਿ ਤੇਜ਼ ਸਾਡੇ ਵੀ ਇਹੀ ਹੋਇਆ ਸੀਗਾ। ਸਾਡਾ ਕੈਚਮੈਂਟ ਏਰੀਆ ਬੇਸਿਕਲੀ ਫਤਿਹਗੜ੍ਹ ਸਾਹਿਬ ਔਰ ਮੋਹਾਲੀ ਔਰ ਥੋੜ੍ਹਾ ਜਿਹਾ ਪੋਰਸ਼ਨ ਜਿਹੜਾ ਚੰਡੀਗੜ੍ਹ ਦਾ ਹੈਗਾ, ਜਿਹਨੂੰ ਅਸੀਂ ਪਟਿਆਲਾ ਕੀ ਰਾਓ ਕਹਿੰਦੇ ਆ, ਜਿਹੜਾ ਪੀਜੀਆਈ ਸਾਈਡ ਦੇ ਉੱਤੋਂ ਹੈਗਾ। ਜੇ ਇਸ ਏਰੀਆ ਦੇ ਵਿੱਚ ਬਹੁਤ ਸਾਰੀ ਹੈਵੀ ਰੇਨ ਹੁੰਦੀ ਆ ਤਾਂ ਜਿਸ ਤਰ੍ਹਾਂ ਤੇਜ਼ ਹੋਇਆ ਸੀਗਾ ਉਹ ਹਾਲਾਤ ਨਾ ਹੋਣ। ਇਹਦੇ ਵਿੱਚ ਕੁਛ ਗੈਪ ਸੀਗੇ, ਇੱਕ ਤਾਂ ਫਲੌਲੀ ਕੋਲ ਸੀਗਾ ਜੀ, ਉਹਨੂੰ ਮੈਂ ਕਿਹਾ ਵੀ ਇਮੀਡੀਏਟਲੀ ਕੱਲ੍ਹ ਨੂੰ ਭਰੋ ਉਹਨੂੰ ਤੇ ਉੱਥੇ ਘੱਟੋ ਘੱਟ ਵੀ ਦੋ ਹਜ਼ਾਰ ਬੈਗਸ, ਇੱਥੇ ਚਾਰ ਪੰਜ ਹਜ਼ਾਰ ਬੈਗਸ, ਅੱਗੇ ਵੀ ਮੈਂ ਸਾਰਾ ਦੇਖਾਂਗਾ ਤਾਂ ਕਿ ਜਦੋਂ ਪਾਣੀ ਆਉਂਦਾ ਵੀ ਆ ਤਾਂ ਨਦੀ ਦੇ ਵਿੱਚੋਂ ਲੰਘ ਜਾਏ ਉਹ, ਉਹਨੂੰ ਘੱਟੋ ਘੱਟ ਵੀ ਈਜ਼ੀ ਅਸੈਸ ਨਹੀਂ ਹੋਣੀ ਚਾਹੀਦੀ ਕਿ ਉਹ ਆਪਣਾ ਅਰਬਨ ਅਸਟੇਟ ਦੇ ਵਿੱਚ ਜਾਂ ਆਪਣੇ ਜਿਹੜੇ ਅ, ਆਪਣਾ ਅ, ਨਾਲ ਲੱਗਦੇ ਏਰੀਆਜ਼ ਹੈਗੇ ਆ, ਚਾਹੇ ਫਰੈਂਡਸ ਇਨਕਲੇਵ ਹੈ, ਕੋਹੇਨੂਰ ਇਨਕਲੇਵ ਹੈ ਜਾਂ ਜਿਹੜੇ ਬਾਕੀ ਦੇ ਸਾਰੇ ਜਿੰਨੇ ਵੀ ਸਾਡੇ ਏਰੀਆਜ਼ ਹੈਗੇ ਆ ਜਿਹੜੇ ਅ, ਮਤਲਬ ਚੜ੍ਹਦੇ ਪਾਸੇ ਆ ਬੜੀ ਨਦੀ ਦੇ, ਵੀ ਉਹਨਾਂ ਨੂੰ ਅ, ਉਹ ਜਿੱਦਾਂ ਪਿਛਲੀ ਵਾਰੀ ਹੋਇਆ ਸੀਗਾ।
ਕੁਝ ਲੋਕਾਂ ਦੇ ਵੱਲੋਂ ਐਨਕਰੋਚਮੈਂਟ ਦੀ ਗੱਲ ਕੀਤੀ ਜਾ ਰਹੀ ਵੀ ਉਹਨਾਂ ਦਾ ਐਨਕਰੋਚਮੈਂਟ ਨਾ ਹੋਵੇ ਤਾਂ ਲੱਗਦਾ ਵੀ ਆਪਾਂ ਸੜਕ ਕੱਟ ਸਕਦੇ ਹਾਂ।
ਦੇਖੋ, ਅ, ਗੱਲ ਇਹ ਹੈਗੀ ਆ ਵੀ ਹੁਣ ਅਸੀਂ ਅ, ਸਾਰੇ ਲੋਕ ਤਾਂ ਮਾਰ ਨਹੀਂ ਸਕਦੇ ਜੀ। ਜਿਹੜੀ ਪਰਲੇ ਪਾਸੇ ਸੀਗੀ ਸੜਕ ਦੇ ਨਾਲ, ਉਹਨਾਂ ਨੇ ਨਦੀ ਦੇ ਨਾਲ ਕੀਤੀ ਸੀ ਐਨਕਰੋਚਮੈਂਟਸ, ਅਸੀਂ ਕੋਈ ਚੱਕਣੀਆਂ ਪੈਣੀਆਂ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਦਰਿਆਵਾਂ ਦੀ, ਨਦੀਆਂ ਦੀ ਆਪਾਂ ਜਿਹੜਾ ਹੈਗਾ ਨਾ ਨੇਚਰ ਦੀ ਆਪਾਂ ਰਿਸਪੈਕਟ ਕਰੀਏ, ਨਹੀਂ ਤਾਂ ਨੇਚਰ ਫਿਰ ਆਪਾਂ ਨੂੰ ਵੈਂਜੀਅਸ ਨਾਲ ਹਿੱਟ ਕਰਦੀ ਹੈ ਔਰ ਬਹੁਤ ਬੁਰੀ ਹਾਲਤ ਕਰਦੀ ਹੈ।
ਸਰ, ਬੂਟੀ ਦੀ ਗੱਲ ਕੀਤੀ ਜਾ ਰਹੀ ਕਿ ਚਾਰ ਦਿਨ ਸਿਰਫ ਮਸ਼ੀਨ ਚੱਲੀ ਹੈ।
ਹਾਂ, ਇਹ ਮੈਂ ਸਪੈਸ਼ਲੀ ਕਿਹਾ ਕਿ ਜਿਹੜੀ ਤੁਹਾਡੀ ਪੋਕਲੇਨ ਲੈ ਕੇ ਆਇਆ ਸੀਗਾ, ਬਟ ਇਹ ਜਿਹੜਾ ਅ, ਬੂਟੀ ਦੀ ਸਫਾਈ ਆ ਪ੍ਰੋਪਰ ਹੋਈ ਨਹੀਂ। ਇਸ ਤੋਂ ਉੱਪਰ ਮੈਂ ਦੌਲਤਪੁਰ ਜਾ ਕੇ ਆਇਆ, ਉੱਥੇ ਨਾਲ ਇੱਕ ਬਹੁਤ ਵੱਡਾ ਟੋਭਾ, ਇੱਕ ਬਹੁਤ ਵੱਡਾ ਚਾਲੀ ਫੁੱਟ ਦਾ ਹੈਗਾ ਜਿਹੜਾ ਕਿ ਕਈ ਏਕੜ ਦੇ ਵਿੱਚ ਹੈ, ਉਹਦੇ 'ਚ ਬੂਟੀ ਬਹੁਤ ਹੈ, ਉੱਥੋਂ ਜਿੰਨੀ ਕੱਢਦੇ ਆ ਉਨੀ ਹੋਰ ਆਈ ਜਾਂਦੀ ਹੈ।
ਇਹ ਜਿਹੜਾ ਹੈਗਾ ਇਹ ਸੈਟੀਸਫੈਕਟਰੀ ਨਹੀਂ ਹੈ। ਇਹ ਤਾਂ ਹੁਣ ਜਿਹੜਾ ਆ ਤਾਂ ਆਪਾਂ ਹੁਣ middle of the rainy season ਹੈ, ਇਹਦੇ 'ਚ ਮੈਂ ਜਿਹੜਾ ਸਟਾਪ ਗੈਪ ਅਰੇਂਜਮੈਂਟ ਕਰ ਰਿਹਾ, ਇਹਦਾ ਪੱਕਾ ਹੱਲ ਜਿਹੜਾ ਹੈਗਾ ਇੱਕ ਫਲੌਲੀ ਦੇ ਵਿੱਚ ਜਿਹੜਾ ਹੈਗਾ ਇੱਕ ਬਹੁਤ ਵੱਡਾ ਅਸੀਂ ਜਿਹੜਾ ਹੈਗਾ ਇੱਕ ਉਹਦੇ ਨਾਲ ਨਾ ਇਹਦੇ ਨਾਲ ਨਦੀ ਦੇ ਨਾਲ ਵੱਡਾ ਤਲਾਬ ਬਣਾਉਣ ਜਾ ਰਹੇ ਹਾਂ। ਇਹੋ ਜਿਹੇ ਪੰਜ ਸੱਤ ਬਣਾਵਾਂਗੇ ਜਿਹਦੇ ਵਿੱਚ ਮਤਲਬ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਚਾਲੀ ਪੰਜਾਹ ਹਜ਼ਾਰ ਕਿਊਸੈਕ ਪਾਣੀ ਜਿਹੜਾ ਹੈਗਾ ਜੇ ਨਦੀ ਉਛਲਦੀ ਆ ਤਾਂ ਉੱਥੇ ਚਲਾ ਜਾਵੇ ਟੈਂਪਰੇਰੀ, ਉਹ ਇੰਨੀ ਉਹਦੀ ਕਪੈਸਿਟੀ ਹੋਵੇ ਵੀ ਜੇ ਚਾਰ ਪੰਜ ਬਣ ਜਾਣਗੇ ਤਾਂ ਆਪਾਂ ਕੋਈ ਬਹੁਤ ਔਖਾ ਰਾਕਟ ਸਾਇੰਸ ਨਹੀਂ ਹੈ ਇਹਦਾ ਹੱਲ।
ਡਾਕਟਰ ਸਾਹਿਬ, ਲੱਗਦਾ ਵੀ ਸਮਾਂ ਲੱਗਦੇ ਆ ਹੁਣ ਜਿਹੜਾ ਕਿ ਸਮਾਂ ਰਹਿ ਗਿਆ ਆਪਾਂ ਕੰਟਰੋਲ ਕਰ ਸਕਾਂਗੇ ਇਸ ਚੀਜ਼ ਨੂੰ, ਲੱਗਿਆ ਵੀ ਟੀਮਾਂ ਅੱਗੇ?
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਅਸੀਂ ਦੇਖੋ ਜੇ ਕੋਈ ਪਰਲੋ ਆ ਜਾਏ ਤਾਂ ਮੈਂ ਕਹਿ ਨਹੀਂ ਸਕਦਾ ਵੀ ਜੇ ਜਿਵੇਂ ਪਿਛਲੀ ਵਾਰੀ ਜੋ ਆਇਆ ਸੀਗਾ ਇੱਕ ਲੱਖ ਕਿਊਸੈਕ ਜਾਂ ਇੰਨਾ ਕੁ ਆਉਂਦਾ ਜਾਂ ਡੇਢ ਲੱਖ ਕਿਊਸੈਕ ਆਉਂਦਾ ਤੇ ਉਹਨੂੰ ਅਸੀਂ we should be able to manage.
Doctor ਸਾਹਿਬ, ਘੱਗਰ ਨੂੰ ਲੈ ਕੇ ਕਿਸ ਤਰੀਕੇ ਦਾ ਮਾਹੌਲ ਆ, ਕੋਈ ਉਧਰ ਜਾਇਜ਼ਾ ਲੈਣ ਗਿਆ?
Ghaggar ਦੇ ਵਿੱਚ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ ਉਹ ਪਟਿਆਲੇ ਵਿੱਚ ਤਾਂ ਠੀਕ ਹੈ, ਲੇਕਿਨ ਅੱਗੇ ਜਿਹੜਾ ਸੰਗਰੂਰ ਹੈ ਔਰ ਉਸ ਤੋਂ ਅੱਗੇ ਜਿਹੜਾ ਤੁਹਾਡੇ ਆਪਣਾ ਮਾਨਸਾ ਜ਼ਿਲ੍ਹਾ ਹੈਗਾ, ਉਹਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਡੇਂਜਰ ਲੈਵਲ ਦੇ very near to the danger mark.
Doctor ਸਾਹਿਬ, ਰਜਿੰਦਰਾ ਹਸਪਤਾਲ ਦੇ ਵਿੱਚ ਰਾਤ।